ਕਿਸੇ ਨੇ ਸੱਚ ਹੀ ਕਿਹਾ ਹੈ ਕਿ ਜਿਸ ਦਾ ਕੋਈ ਨਹੀਂ ਹੁੰਦਾ, ਉਸ ਦਾ ਰੱਬ ਹੁੰਦਾ ਹੈ। ਕਿਸੇ ਨਾ ਕਿਸੇ ਰੂਪ ਦੇ ਵਿੱਚ ਉਹ ਜ਼ਰੂਰ ਆਉਂਦਾ ਹੈ। ਐਦਾਂ ਹੀ ਇੱਕ ਸੜਕ ਤੇ ਭੀਖ ਮੰਗਣ ਵਾਲੇ ਬੱਚੇ ਲਈ ਇੱਕ ਬੰਦਾ ਉਦੋਂ ਰੱਬ ਬਣ ਆਉਂਦਾ ਹੈ, ਜਦੋਂ ਉਹ ਬੱਚਾ ਰੋਡ ਤੇ ਮੰਗਦੇ ਮੰਗਦੇ ਥੱਕ ਜਾਂਦਾ ਹੈ ਤੇ ਰੋਡ ਤੇ ਹੀ ਸੌਂ ਜਾਂਦਾ ਹੈ। ਤੁਸੀਂ ਵੀਡੀਓ ਵਿੱਚ ਵੀ ਦੇਖੋਗੇ ਕਿ ਜਦੋਂ ਉਹ ਬੱਚਾ ਸੁੱਤਾ ਪਿਆ ਹੁੰਦਾ ਹੈ ਤਾਂ ਇੱਕ ਬੰਦਾ ਉਸ ਦੇ ਕੋਲ ਆ ਜਾਂਦਾ ਹੈ ਤੇ ਭੀਖ ਮੰਗਣ ਵਾਲਾ ਡੱਬਾ ਚੁੱਕ ਕੇ ਲੈ ਕੇ ਜਾਂਦਾ ਹੈ ਤੇ ਰੋਡ ਤੇ ਚਲਾ ਜਾਂਦਾ ਹੈ। ਉਹ ਬੰਦਾ ਰੋਡ ਤੇ ਖੜੇ ਹਰ ਇੱਕ ਬੰਦੇ ਦੇ ਕੋਲੋਂ ਬਾਰੋ-ਬਾਰੀ ਜਾਂਦਾ ਹੈ ਤੇ ਕੁਝ ਪੈਸੇ ਦੇ ਕੇ ਮਦਦ ਕਰਨ ਲਈ ਕਹਿੰਦਾ ਹੈ। ਕੁਝ ਲੋਕ ਉਸ ਤੋਂ ਪੁੱਛਦੇ ਨੇ ਕਿ ਤੂੰ ਇੰਨਾ ਸੋਹਣਾ ਮੁੰਡਾ ਹੈ, ਭਿਖਾਰੀ ਤਾਂ ਲੱਗਦਾ ਨਹੀਂ, ਫਿਰ ਵੀ ਭੀਖ ਕਿਉਂ ਮੰਗ ਰਿਹਾ ਹੈ? ਤਾਂ ਬੰਦਾ ਕਹਿੰਦਾ ਹੈ ਕਿ ਕਿਸੇ ਚੰਗੇ ਕੰਮ ਲਈ ਮੈਂ ਕੰਮ ਕਰ ਰਿਹਾ ਹਾਂ। ਐਦਾਂ ਹੀ ਕਾਫੀ ਦੇਰ ਉਹ ਬੰਦਾ ਲੋਕਾਂ ਕੋਲ ਘੁੰਮ-ਘੁੰਮ ਕੇ ਡੱਬੇ ਦੇ ਵਿੱਚ ਕਾਫੀ ਪੈਸੇ ਇਕੱਠੇ ਕਰ ਲੈਂਦਾ ਹੈ ਤੇ ਫਿਰ ਦੁਬਾਰਾ ਉਸ ਸੁੱਤੇ ਬੱਚੇ ਦੇ ਕੋਲ ਚਲਾ ਜਾਂਦਾ ਹੈ ਤੇ ਉਸਦੇ ਕੋਲ ਉਹ ਪੈਸਿਆਂ ਵਾਲਾ ਡੱਬਾ ਰੱਖ ਦਿੰਦਾ ਹੈ। ਜਦੋਂ ਉਹ ਬੰਦਾ ਡੱਬਾ ਰੱਖਦਾ ਹੈ ਤਾਂ ਬੱਚਾ ਉੱਠ ਜਾਂਦਾ ਹੈ ਤੇ ਦੇਖਦਾ ਹੈ ਕਿ ਉਸਦੇ ਡੱਬੇ ਦੇ ਵਿੱਚ ਐਨੇ ਪੈਸੇ ਕਿਵੇਂ ਆ ਗਏ। ਇਸ ਵੀਡੀਓ ਨੂੰ ਲੋਕਾਂ ਦੁਆਰਾ ਬਹੁਤ ਹੀ ਪਸੰਦ ਵੀ ਕੀਤਾ ਗਿਆ ਤੇ ਉਸ ਰੱਬ ਬਣ ਆਏ ਵੀਰ ਲਈ ਵੱਖੋ ਵੱਖਰੇ ਸੋਹਣੇ ਸੋਹਣੇ ਕਮੈਂਟ ਵੀ ਕੀਤੇ ਗਏ। ਸੋ ਤੁਸੀਂ ਇਸ ਵੀਡੀਓ ਬਾਰੇ ਕੀ ਕਹਿਣਾ ਚਾਹੋਗੇ? ਆਪਣੀ ਰਾਏ ਵੀ ਜ਼ਰੂਰ ਸਾਂਝੀ ਕਰੋ।
ਮਰਗਰੇ ਇੰਜੋਏ। ठीक है, सही है, ਵਿਸ਼ ਮਾਰੋ। Thank you. क्या ही खुशी मिलती है कसम से।